ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਲੌਜਿਕ ਯਾਨੀ ਕਿ ਸਾਇੰਸ ਦੀ ਗੱਲ। ਸਾਇੰਸ ਮਤਲਬ ਸਾਡੀ ਆਪਣੀ ਗੱਲ, ਜੋ ਸਾਡੇ ਨਾਲ ਬੀਤਦੀ ਹੈ ਉਸ ਦੀ ਗੱਲ, ਜੋ ਹੋ ਰਿਹਾ ਹੈ ਉਸ ਦੀ ਗੱਲ। ਉਹ ਗੱਲਾਂ ਨਹੀਂ ਕਿ ਆਉਣ ਵਾਲੇ ਕੱਲ੍ਹ ਬਾਰੇ ਕੀ ਹੋਣਾ ਹੈ, ਜਾਣਕਾਰੀ ਨਹੀਂ ਹੁੰਦੀ। ਕਿਸ ਤਰ੍ਹਾਂ ਅਸੀਂ ਆਉਣ ਵਾਲੇ ਕੱਲ੍ਹ ਨੂੰ ਗੁਜ਼ਾਰਨਾ ਹੈ ਜਾਂ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਉਸ ਦਾ ਹੱਲ ਕਿਸ ਤਰ੍ਹਾਂ ਕਰਨਾ ਹੈ, ਸਾਡੀ ਮਾਨਸਿਕ ਸਥਿਤੀ ਕਿਸ ਤਰ੍ਹਾਂ ਦੀ ਹੋ ਸਕਦੀ ਆ। 100% ਕੁਝ ਵੀ ਨਹੀਂ ਹੁੰਦਾ, ਕਿਉਂਕਿ ਉਹਦੇ ਰੰਗਾਂ ਨੂੰ ਉਹੀ ਜਾਣਦਾ, ਉਹਨੇ ਪਤਾ ਨਹੀਂ ਪਲ ਕੱਲ੍ਹ ਕੀ ਕਰ ਦੇਣਾ ਹੈ। ਤੇ ਇਸ ਕਰਕੇ ਫਿਊਚਰ ਦੇ ਅਸੀਂ ਅੰਦਾਜ਼ੇ ਲਗਾਉਂਦੇ ਰਹਿੰਦੇ ਆ, ਆਉਣ ਵਾਲੇ ਕੱਲ੍ਹ ਦੇ ਅੰਦਾਜ਼ੇ ਲਗਾਉਂਦੇ ਆ, ਪਰ ਅਸਲ ਦੇ ਵਿੱਚ ਅੱਜ 'ਚ ਜਿਉਣਾ ਤੇ ਅੱਜ ਨੂੰ ਬੈਸਟ ਬਣਾਉਣਾ ਸਭ ਤੋਂ ਬੈਸਟ ਮੰਨਿਆ ਜਾਂਦਾ ਤੇ ਡਿਪੈਂਡ ਕਰਦਾ ਤੁਹਾਡੀ ਸੋਚ ਤੇ। ਅੱਛਾ, ਮੈਂ ਇੱਕ ਜਗ੍ਹਾ ਪੜ੍ਹਿਆ, ਬਹੁਤ ਹੀ ਵਧੀਆ ਸੀ, ਦੇਖਿਆ ਕਿ ਕਹਿੰਦੇ ਜੀ ਬਹੁਤ ਕੁਝ ਤੁਹਾਡੀ ਸੋਚ ਤੇ ਡਿਪੈਂਡ ਕਰਦਾ ਹੈ। ਵਿਸ਼ਾਲ ਸੋਚ ਰੱਖੋਗੇ, ਵਿਸ਼ਾਲ ਸੋਚੋਗੇ ਤਾਂ ਵਿਸ਼ਾਲ ਹੋ ਹੀ ਜਾਓਗੇ। ਚਲੋ ਸੋਚ ਲਿਆ ਜੀ ਬਣ ਜਾਂਦੇ ਹਾਂ ਆਪਾਂ ਬਹੁਤ ਜ਼ਿਆਦਾ ਅਮੀਰ ਤੇ ਬਣ ਗਏ। ਨਾਲ ਕਰਮ ਤੇ ਕਿਸਮਤ ਦਾ ਹੋਣਾ ਬਹੁਤ ਜ਼ਰੂਰੀ ਹੈ। ਕਰਮ ਤੇ ਕਿਸਮਤ ਦਾ ਹੋਣਾ ਜ਼ਰੂਰੀ ਹੈ ਤੇ ਕਿਸਮਤ ਨੂੰ ਚਮਕਾਉਣ ਦੇ ਲਈ ਤਪਣਾ ਵੀ ਜ਼ਰੂਰੀ ਹੈ। ਮਤਲਬ ਇਸ ਸਰੀਰ ਦਾ ਪਸੀਨਾ ਜਦੋਂ ਨਿਕਲਦਾ ਏ ਤਾਂ ਚੰਦਰ ਮੰਗਲ ਸਭ ਅੱਛੇ ਹੋ ਜਾਂਦੇ ਆ ਮਿਹਨਤ ਅਨੁਸਾਰ। ਤੇ ਕਈਆਂ ਦੇ ਕਰਮ ਐਸੇ ਦੇ ਆ, ਬੈਠੇ ਬਿਠਾਏ ਸਭ ਕੁਝ ਮਿਲ ਜਾਂਦਾ। ਆਪਣੀ ਆਪਣੀ ਕਿਸਮਤ ਹੈ, ਰੰਗ ਬਰੰਗੀ ਦੁਨੀਆ, ਉਹੀ ਗੱਲ ਨਾ ਕਿ ਉਹਦੇ ਰੰਗਾਂ ਨੂੰ ਉਹੀ ਜਾਣਦਾ ਹੈ। ਕਹਿੰਦੇ ਆ ਇਨਸਾਨ ਦੀ ਇਹ ਸੋਚ ਆ, ਇਨਸਾਨ ਦੀ ਇਹ ਫਿਤਰਤ ਵੀ ਕਹਿ ਸਕਦੇ ਆ ਆਪਾਂ, ਵੈਸੇ ਇਹ ਵੀ ਸ਼ਬਦ ਢੁਕਦਾ ਹੀ ਆ ਕਿ ਇਨਸਾਨ ਦੀ ਇਹ ਫਿਤਰਤ ਹੈ ਕਿ ਜਿਹੜੀ ਚੀਜ਼ ਉਹਦੇ ਕੋਲ ਨਹੀਂ ਹੈ ਨਾ, ਉਹ ਉਸਦੇ ਲਈ ਹਮੇਸ਼ਾ ਕਲਪਦਾ। ਦੋ ਐਗਜ਼ਾਮਪਲ ਦਿੰਦੇ ਆ। ਕਹਿੰਦੇ ਇੱਕ ਜਗ੍ਹਾ ਤੇ ਬਹੁਤ ਹੀ ਵਧੀਆ ਸਵੀਮਿੰਗ ਪੂਲ ਬਣਾਇਆ ਗਿਆ, ਬਹੁਤ ਵਧੀਆ, ਇੰਨਾ ਕੁ ਵਧੀਆ ਬਣਾਇਆ ਗਿਆ ਕਿ ਲੋਕ ਦੇਖਣ, ਇੰਨੀਆਂ ਵਧੀਆ ਟਾਈਲਸ, ਉੱਥੇ ਫੁੱਲ ਲਗਾਏ ਗਏ, ਉੱਥੇ ਪਾਣੀ ਦੇ ਲਈ ਰੰਗ ਬਰੰਗੀ ਕੁਛ ਦਿਖੇ ਇਦਾਂ ਲਗਾਇਆ ਗਿਆ ਹਨਾ, ਬਹੁਤ ਜ਼ਿਆਦਾ ਅੱਛਾ ਲਗਾ ਕੇ ਬਹੁਤ ਅੱਛੀਆਂ ਟਾਈਲਸ ਲਗਾਈਆਂ ਗਈਆਂ, ਮਤਲਬ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੇ ਉਹ ਪਾਣੀ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਹੀਆਂ ਸੀ, ਮੀਨਸ ਪਾਣੀ ਅਲੱਗ-ਅਲੱਗ ਸ਼ੇਡਸ ਦਾ ਉਹ ਕਰ ਰਿਹਾ ਸੀ, ਕੁਛ ਇਦਾਂ ਦੀਆਂ ਬਣਾਈਆਂ ਗਈਆਂ ਤੇ ਲੋਕ ਉੱਥੇ ਦੇਖਣ ਆਏ। ਐਕਚੁਅਲੀ ਉਹ ਐਕਸਪੈਰੀਮੈਂਟ ਕਰਨ ਲਈ ਸੀਗੀ, ਲੋਕਾਂ ਦੀ ਮਾਨਸਿਕਤਾ ਚੈੱਕ ਕਰਨ ਲਈ ਸੀ। ਤੇ ਇੱਕ ਉੱਥੋਂ ਟਾਈਲ ਮਿਸ ਕਰ ਦਿੱਤੀ ਗਈ, ਪੱਟ ਲਈ ਗਈ ਜਿੱਥੇ ਉਹ ਸਾਰਾ ਸੀ। ਤਾਂ ਹਰ ਕੋਈ ਜਿਹੜਾ ਆ ਰਿਹਾ, ਕੋਈ ਤਾਂ ਕਹਿ ਰਿਹਾ ਵਾਓ ਕਿੰਨੀ ਸੋਹਣੀ ਆ, ਬਹੁਤ ਸੋਹਣੀ ਹੈ, ਕੋਈ ਕਮੀ ਨਹੀਂ ਹੈ, ਬਸ ਜੇ ਕਿਤੇ ਆਹ ਟਾਈਲ ਵੀ ਲੱਗੀ ਹੁੰਦੀ ਨਾ, ਇੱਥੇ ਵੀ ਰੰਗ ਇਦਾਂ ਦਾ ਹੁੰਦਾ ਤਾਂ ਸਵਾਦ ਹੀ ਆ ਜਾਣਾ ਸੀ, ਆਹ ਤਾਂ ਹੋਰ ਵੀ ਵਧੀਆ ਹੋਣਾ। ਦੂਜਾ, ਅਰੇ ਹਾਂ ਲੈ ਆਹ ਟਾਈਲ ਨਹੀਂ ਹੈ। ਤੀਜਾ, ਕਿੰਨਾ ਸੋਹਣਾ ਏ, ਪਰ ਆਹ ਟਾਈਲ ਵੀ ਹੋਣੀ ਚਾਹੀਦੀ ਸੀ, ਭਾਵੇਂ ਸਿੰਪਲ ਹੀ ਹੁੰਦੀ। ਕਿਹਾ ਹਰ ਕਿਸੇ ਨੇ, ਗੱਲ ਹਰ ਕਿਸੇ ਨੇ ਉਸ ਟਾਈਲ ਦੀ ਕੀਤੀ ਜਿਹੜੀ ਉੱਥੇ ਨਹੀਂ ਸੀ, ਪਰ ਕੀਤੀ ਅਲੱਗ-ਅਲੱਗ ਤਰੀਕੇ ਨਾਲ। ਤੁਸੀਂ ਸਮਝੋ, ਹਰ ਕੋਈ ਉਸ ਚੀਜ਼ ਲਈ ਕਲਪਦਾ ਏ, ਉਸ ਚੀਜ਼ ਨੂੰ ਧਿਆਨ ਦਿੰਦਾ ਏ ਜੋ ਉਸ ਕੋਲ ਨਹੀਂ ਹੈ। ਉਸ ਚੀਜ਼ ਦੇ ਲਈ ਉਸ ਦਾ ਅੰਦਰ, ਉਸ ਦਾ ਮਨ, ਉਸ ਦਾ ਦਿਮਾਗ ਉਸ ਨੂੰ ਉਤੇਜਿਤ ਕਰਦਾ ਰਹਿੰਦਾ ਹੈ ਕਿ ਸਾਡੇ ਕੋਲ ਆਹ ਨਹੀਂ ਹੈ, ਸਾਡੇ ਕੋਲ ਆਹ ਨਹੀਂ ਹੈ। ਜਿਹੜੀਆਂ ਮਤਲਬ ਕਹਿੰਦੇ ਆ ਕਿ ਉੱਥੇ 1000 ਟਾਇਲ ਸੀ, 999 ਟਾਈਲਸ ਲਗਾਈਆਂ ਗਈਆਂ, ਇੱਕ ਟਾਈਲ ਨਹੀਂ ਲਗਾਈ ਗਈ, ਹਨਾ, ਇੱਕ ਟਾਈਲ ਨਹੀਂ ਲਗਾਈ ਗਈ। ਪਰ 9999 ਟਾਈਲਾਂ ਦੇ ਵਿੱਚੋਂ ਲੋਕਾਂ ਨੂੰ ਉਹ ਨਹੀਂ ਦਿਖੀਆਂ ਕਿ 9999 ਦੇਖੋ ਕਿੰਨੀਆਂ ਵਧੀਆ ਨੇ, ਜੇ ਇੱਕ ਨਹੀਂ ਆ ਤਾਂ ਫਿਰ ਕੀ ਹੈ, ਕੋਈ ਫਰਕ ਹੀ ਨਹੀਂ ਪੈਂਦਾ, ਬਾਕੀ ਦੇਖੋ ਕਿੰਨੀਆਂ ਵਧੀਆ ਨੇ, ਹਨਾ, ਇਹ ਨਹੀਂ। ਪਰ ਜੇ ਉਹ ਹੁੰਦੀ, ਮਤਲਬ ਕਿ ਜਿਸ ਚੀਜ਼ ਦੀ ਕਮੀ ਸਾਡੀ ਜ਼ਿੰਦਗੀ ਵਿੱਚ ਹੁੰਦੀ ਹੈ, ਜਿਸ ਚੀਜ਼ ਦੀ ਕਮੀ ਇਨਸਾਨ ਨੂੰ ਉਹ ਚੀਜ਼ ਨਹੀਂ ਮਿਲਦੀ ਜਾਂ ਕੁਝ ਵੀ ਹੈ ਐਨੀਥਿੰਗ, ਤਾਂ ਉਸ ਚੀਜ਼ ਲਈ ਉਹ ਇਨਸਾਨ ਸਾਰੀ ਉਮਰ ਕਲਪਦਾ ਹੈ। ਤੇ ਸੱਚ ਜਾਣੋ, ਦੁਨੀਆ ਵਿੱਚ ਕੰਪਲੀਟ ਕੁਝ ਵੀ ਨਹੀਂ ਹੈ। ਇਸੇ ਕਰਕੇ ਅਸੀਂ ਪਰੇਸ਼ਾਨ ਆ, ਕਿਉਂਕਿ ਅਸੀਂ ਆਪਣੀਆਂ ਪਰੇਸ਼ਾਨੀਆਂ ਦੇ ਲਈ ਉਹ ਚੀਜ਼ਾਂ ਨੂੰ ਜ਼ਿੰਮੇਵਾਰ ਮੰਨਦੇ ਹਾਂ ਜੋ ਸਾਡੇ ਕੋਲ ਨਹੀਂ, ਤੇ ਉਹ ਚੀਜ਼ਾਂ ਸਾਨੂੰ ਰੋਗ, ਪਰੇਸ਼ਾਨੀ ਤੇ ਸਾਡਾ ਦਿਮਾਗ ਉਸ ਵੱਲ ਖਿੱਚ ਕੇ ਰੱਖਦੀਆਂ। ਆਇਨਸਟਾਈਨ ਇੱਕ ਵਿਗਿਆਨੀ ਹੋਇਆ ਹੈ ਜਿਸਨੇ ਕਾਫੀ ਸਰਚ ਕੀਤੀ ਹੈ, ਤੁਸੀਂ ਜਾਣਦੇ ਹੋਵੋਗੇ ਉਸ ਦੇ ਬਾਰੇ ਚ, ਸਰਚ ਕਰ ਲਓਗੇ ਪਤਾ ਚੱਲ ਜਾਊਗਾ ਆਇਨਸਟਾਈਨ ਦੇ ਬਾਰੇ ਚ। ਤਾਂ ਕੀ ਕਹਿੰਦਾ ਕਿ ਇੱਕ ਦਿਨ ਉਹਨੇ ਕਲਾਸ ਲੱਗੀ ਹੋਈ ਹੈ, ਵਿਗਿਆਨੀ ਸੀ ਉਹ, ਸਮਝਾਉਂਦਾ ਹੁੰਦਾ ਸੀ, ਤਾਂ ਕਲਾਸ ਲੱਗੀ ਹੈ ਤੇ ਉਸਨੇ ਕੀ ਕੀਤਾ, ਆ ਕੇ ਚੁੱਪਚਾਪ ਆ ਕੇ ਟੇਬਲ ਲਿਖਣਾ ਸ਼ੁਰੂ ਕਰ ਦਿੱਤਾ ਬਲੈਕ ਬੋਰਡ ਤੇ। 12 ਦਾ ਟੇਬਲ ਲਿਖਿਆ, 12 1 ਜਾਂ 2 ਇਦਾਂ 3 4 5। ਤਾਂ ਉਹਨੇ ਕੀ ਕੀਤਾ, ਵਿੱਚ ਇੱਕ ਗਲਤੀ ਕਰ ਦਿੱਤੀ। ਗਲਤੀ ਕੀ ਕੀਤੀ ਕਿ ਇੱਕ ਨੰਬਰ ਜਾਣਬੁੱਝ ਕੇ ਘੱਟ ਲਿਖ ਦਿੱਤਾ। ਤਾਂ ਸਾਰੇ ਬੱਚੇ ਉਸ ਤੇ ਹੱਸਣ ਲੱਗ ਗਏ। ਕਹਿੰਦੇ ਜੀ ਕੀ ਹੋਇਆ, ਧਿਆਨ ਦਿੱਤਾ, ਕੀ ਹੋਇਆ? ਕਹਿੰਦੇ ਤੁਸੀਂ ਉਹ ਵਿੱਚੋਂ ਇੱਕ ਗਲਤ ਕੀਤਾ। ਉਹ ਕਹਿੰਦਾ ਜਿਹੜੀਆਂ ਮੈਂ ਸਾਰੀਆਂ ਸਹੀ ਕੀਤੀਆਂ ਉਹਦੇ ਬਾਰੇ ਤੇ ਤੁਸੀਂ ਕਿਹਾ ਨਹੀਂ ਕਿ ਤੁਸੀਂ ਚੁੱਪ ਚੁਪੀਤੇ ਆ ਕੇ ਲਿਖਤਾ ਕਿ ਤੁਹਾਨੂੰ ਆਉਂਦਾ ਹੈ। ਤਾਂ ਅਸੀਂ ਹਰ ਇਨਸਾਨ ਦੀ ਗਲਤੀ ਫੜਦੇ ਆ, ਇਹ ਵੀ ਸਾਡੀ ਫਿਤਰਤ ਹੈ। ਜੋ ਚੀਜ਼ ਗਲਤ ਹੈ ਨਾ, ਉਸ ਤੇ ਸਾਡਾ ਬਹੁਤ ਜਲਦੀ ਧਿਆਨ ਜਾਂਦਾ ਤੇ ਅਸੀਂ ਚਰਚਾ, ਹਾਸਾ, ਮਜ਼ਾਕ ਹਮੇਸ਼ਾ ਗਲਤ ਚੀਜ਼ਾਂ ਤੇ ਕਰਦੇ ਹਾਂ। ਸਹੀ ਚੀਜ਼ ਦੇ ਲਈ ਅਸੀਂ ਕਦੇ ਪ੍ਰਸ਼ੰਸਾ ਨਹੀਂ ਕਰਦੇ, ਬਸ ਇੱਕ ਦੋ ਗੱਲਾਂ ਕਰਕੇ ਉਸ ਚੀਜ਼ ਨੂੰ ਛੱਡ ਦਿੰਦੇ ਹਾਂ। ਇਹ ਵੀ ਤੇ ਸਾਡੀ ਫਿਤਰਤ ਹੈ, ਅਸੀਂ ਇਨਸਾਨ ਹੁੰਨੇ ਆ, ਅਸੀਂ ਮਹਾਨ ਹੁੰਨੇ ਆ, ਸਮਝਦੇ ਹੋ ਨਾ ਤੁਸੀਂ? ਚਲੋ ਕੋਈ ਨਹੀਂ। 18 ਜਨਵਰੀ 2023 ਦਿਨ ਹੈ ਵੀਰਵਾਰ ਦਾ। ਤਿਥੀ ਦੀ ਗੱਲ ਕਰੀਏ ਤਾਂ ਅਸ਼ਟਮੀ ਤਿਥੀ ਹੈ ਅੱਜ ਤੇ ਅਸ਼ਵਨੀ ਨਕਸ਼ਤਰ ਚੱਲ ਰਿਹਾ, ਸਿੱਧੀ ਯੋਗ ਰਹੇਗਾ। ਅਸ਼ਟਮੀ ਤਿਥੀ ਤਕਰੀਬਨ ਰਾਤ ਨੂੰ 9:45 ਤੱਕ ਚੱਲੇਗੀ, ਠੀਕ ਹੈ। ਉਸ ਤੋਂ ਬਾਅਦ ਨੌਵੀਂ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ। 10ਵੀਂ ਤਿਥੀ ਰਹੇਗੀ ਸ਼ਨੀਵਾਰ ਵਾਲੇ ਦਿਨ। ਹਾਂਜੀ, ਅੱਜ ਹੈਗਾ ਦਿਨ ਦੇ ਵਾਰ ਦੀ ਗੱਲ ਕਰੀਏ ਵੀਰਵਾਰ। ਓਕੇ, ਅੱਜ ਵੀਰਵਾਰ ਵਾਲੇ ਦਿਨ 18 ਤਰੀਕ ਨੂੰ ਜੋ ਹੈ ਤਿਥੀ ਹੈ, ਅਸ਼ਟਮੀ ਤਿਥੀ ਹੈ, ਜਿਸ ਨੂੰ ਕਿ ਸ਼੍ਰੀ ਦੁਰਗਾ ਅਸ਼ਟਮੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਤੇ ਭਦਰਾ 9:26 ਤੱਕ ਰਹੇਗੀ। ਸ਼ੁੱਕਰ ਰਾਸ਼ੀ ਪਰਿਵਰਤਨ ਕਰ ਰਹੇ ਨੇ ਅੱਜ, ਧਨੂ ਰਾਸ਼ੀ 'ਚ ਜਾਣਗੇ। ਧਨੂ ਰਾਸ਼ੀ 'ਚ ਪਹਿਲਾਂ ਤੋਂ ਹੀ ਬਿਰਾਜਮਾਨ ਕੌਣ? ਮੰਗਲ ਤੇ ਬੁੱਧ, ਹਨਾ। ਤੇ ਮੰਗਲ ਥੋੜੇ ਦਿਨਾਂ ਤੱਕ ਰਾਸ਼ੀ ਪਰਿਵਰਤਨ ਕਰਨਗੇ ਤਕਰੀਬਨ। ਸ਼ੁੱਕਰ ਅੱਜ ਧਨੂ 'ਚ ਜਾਣਗੇ ਤੇ ਕੀ ਪ੍ਰਭਾਵ ਪਵੇਗਾ ਇਸ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ, ਠੀਕ ਹੈ।
ਬੁੱਧ, ਸ਼ੁੱਕਰ ਤੇ ਮੰਗਲ ਦੀ ਯੁਤੀ 12 ਰਾਸ਼ੀਆਂ ਤੇ ਪ੍ਰਭਾਵ ਨਾਲ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਬਣਿਆ ਹੋਇਆ ਹੈ। ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਕੱਲ ਵੀ ਰਹੇਗਾ ਤੇ ਇਸ ਦਾ ਪ੍ਰਭਾਵ ਵੀ ਨਾਲੋਂ ਨਾਲ ਦੱਸ ਦਿੰਦੇ ਆ, ਪਰ ਇਹ ਜੋ ਕਿ 12 ਫਰਵਰੀ ਤੱਕ, 12 ਫਰਵਰੀ ਤੱਕ ਸ਼ੁੱਕਰ ਧਨੂ ਰਾਸ਼ੀ ਵਿੱਚ ਰਹੇਗਾ ਤੇ ਇਸ ਦਾ ਪ੍ਰਭਾਵ ਜਾਣਦੇ ਆ। ਮੂਲ ਦਾ ਨਕਸ਼ਤਰ ਫਿਰ ਸ਼ੁੱਕਰ ਦੇ ਨਕਸ਼ਤਰ ਚ ਆਏਗਾ ਤੇ ਉਸ ਤੋਂ ਬਾਅਦ ਸੂਰਜ ਦੇ ਨਕਸ਼ਤਰ ਚ ਜਾਏਗਾ। ਚਲੋ, ਨਕਸ਼ਤਰ ਬਾਰੇ ਵੀ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਰਵਾਂਗੇ, ਕਦੋਂ ਕਦੋਂ ਕਿਹੜੇ ਗ੍ਰਹਿ ਨੇ ਕਿਸ ਨਕਸ਼ਤਰ ਨੂੰ ਚੇਂਜ ਕਰਨਾ ਹੈ, ਠੀਕ ਹੈ। ਰਾਹੂ ਕਾਲ ਦਾ ਟਾਈਮ ਵੀ ਜਾਣ ਲਓ ਜੀ, 1:30 ਵਜੇ ਤੋਂ ਲੈ ਕੇ 3 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ ਅੱਜ ਦੁਪਹਿਰ ਦਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਰਾਸ਼ੀ ਪਰਿਵਰਤਨ, 9ਵੇਂ ਸਥਾਨ ਵਿੱਚ ਗਿਆ, ਤੁਹਾਡੇ ਧਨ ਸਥਾਨ ਦਾ ਮਾਲਕ। 9ਵੇਂ ਸਥਾਨ 'ਚ ਧਨ ਸਥਾਨ ਦਾ ਮਾਲਕ ਗਿਆ। ਰਾਸ਼ੀ ਤੋਂ ਨੌਵੇਂ ਕੋਈ ਵੀ ਗ੍ਰਹਿ ਬੈਠ ਜਾਵੇ ਤਾਂ ਕੁਝ ਖਰਾਬੀ ਨਹੀਂ ਕਰਦਾ, ਪਰ ਥੋੜੀ ਬਜ਼ੁਰਗਾਂ ਦੀ ਸਿਹਤ ਖਰਾਬ ਕਰ ਸਕਦਾ, ਕਿਉਂਕਿ ਮਿੱਤਰ ਨਹੀਂ ਹੈ ਬ੍ਰਹਿਸਪਤ ਦਾ। ਤੇ ਮੰਗਲ ਤੇ ਬੁੱਧ ਨਾਲ ਜੁਤੀ ਬਣਾ ਰਿਹਾ ਤੇ ਬੁੱਧ ਸ਼ੁੱਕਰ ਤੇ ਮਿੱਤਰ ਹੀ ਨੇ, ਠੀਕ। ਤੇ ਮੰਗਲ ਜੋ ਨਾਲ ਬਿਰਾਜਮਾਨ ਹੈ ਨੌਵੇਂ ਖਾਨੇ ਦੇ ਵਿੱਚ, ਇਸ ਕਰਕੇ ਵਾਧੂ ਖਰਚਿਆਂ ਤੇ ਕੰਟਰੋਲ ਕਰਨਾ ਜ਼ਰੂਰੀ ਹੋ ਗਿਆ। ਗੱਜ ਕੇਸਰੀ ਯੋਗ ਤੁਹਾਨੂੰ ਕਾਫੀ ਅੱਛਾ ਫਾਇਦਾ ਦੇਵੇਗਾ, ਬਲੇਸਿੰਗ ਦੇਵੇਗਾ, ਪਰ ਸ਼ੁੱਕਰ ਜੋ ਇਸ ਸਥਾਨ ਤੇ ਜਾ ਕੇ ਨੌਵੇਂ ਸਥਾਨ ਵਿੱਚ, ਤਾਂ ਪੈਸਾ ਯਾਨੀ ਆਪਣੇ ਸਥਾਨ ਤੋਂ ਕਿੱਥੇ ਗਿਆ? 8ਵੇਂ ਸਥਾਨ ਵਿੱਚ। ਤਾਂ ਕਿਤੇ ਪੈਸੇ ਦਾ ਲੈਣ ਦੇਣ ਬਹੁਤ ਧਿਆਨ ਨਾਲ ਕਰੋ। ਲਗਜ਼ਰੀ ਚੀਜ਼ਾਂ ਤੇ ਖਰਚ ਕਰਨੇ ਚੰਗੀ ਗੱਲ ਹੈ, ਪਰ ਜਿਹੜੀ ਚੀਜ਼ ਦੀ ਜ਼ਰੂਰਤ ਨਹੀਂ ਉਸ ਤੋਂ ਜ਼ਿਆਦਾ ਖਰਚ ਕਰਨ ਦੇ ਨਾਲ ਆਰਥਿਕ ਸਥਿਤੀ ਥੋੜੀ ਖਰਾਬ ਹੋ ਸਕਦੀ ਹੈ। ਤਾਂ ਇਹ ਧਿਆਨ ਰੱਖਣਾ, ਜਦੋਂ 12 ਫਰਵਰੀ ਤੱਕ ਥੋੜੇ ਖਰਚਿਆਂ ਤੇ ਕੰਟਰੋਲ ਕਰੋ। ਤੇ ਸਭ ਤੋਂ ਜ਼ਰੂਰੀ ਕੀ ਹੈ, ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਇਤਰ ਦੀ ਸ਼ੀਸ਼ੀ ਆਪਣੇ ਕੋਲ ਰੱਖ ਲਓ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਗਨ ਦਾ ਮਾਲਕ ਚਲੇ ਗਿਆ 8ਵੇਂ ਸਥਾਨ ਵਿੱਚ, 7ਵੇਂ ਸਥਾਨ ਵਿੱਚ ਸੀ ਤੇ ਹੁਣ ਚਲੇ ਗਿਆ 8ਵੇਂ ਸਥਾਨ 'ਚ। ਕੋਈ ਵੀ ਗ੍ਰਹਿ 8ਵੇਂ ਸਥਾਨ ਵਿੱਚ ਬੈਠਦਾ ਸ਼ੁਭ ਫਲ ਨਹੀਂ ਦਿੰਦਾ। ਇਹ ਤਾਂ ਵੈਸੇ ਵੀ ਮੰਗਲ 12ਵੇਂ ਖਾਨੇ ਦੇ ਮਾਲਕ ਨਾਲ ਬੈਠ ਗਿਆ ਤੇ ਬੁੱਧ ਧਨ ਸਥਾਨ ਦੇ ਮਾਲਕ ਨਾਲ। ਪੈਸੇ ਦੀ ਬਰਬਾਦੀ ਨੁਕਸਾਨ ਦਾ ਕਾਰਨ ਬਣ ਸਕਦੀ ਹੈ, ਪੈਸਾ ਫਸ ਸਕਦਾ ਹੈ। ਬੱਚੇ ਕਈ ਵਾਰੀ ਗੇਮਸ ਦੇ ਵਿੱਚ ਪੈਸਾ ਬਰਬਾਦ ਕਰ ਦਿੰਦੇ ਆ, ਕੋਈ ਇਦਾਂ ਦੀ ਚੱਕਰ ਵਗੈਰਾ ਵੀ ਪੈ ਸਕਦਾ ਹੈ, ਤਾਂ ਆਪਣੇ ਪੈਸੇ ਨੂੰ ਥੋੜਾ ਸੰਭਾਲ ਕੇ ਰੱਖੋ। ਦੂਜਾ, ਲਗਨ ਦਾ ਮਾਲਕ 8ਵੇਂ ਸਥਾਨ ਵਿੱਚ ਹੈ, ਸੱਟ ਚੋਟ ਦਾ ਭੈ, ਡਰਾਈਵਰੀ ਧਿਆਨ ਨਾਲ ਕਰਨੀ ਹੈ, ਸੱਟ ਚੋਟ ਲੱਗ ਸਕਦੀ ਹੈ, ਪੈਰ ਗਿੱਟੇ 'ਚ ਕੋਈ ਸੱਟ ਲੱਗੇਗੀ, ਪੇਟ ਦੀ ਪ੍ਰੋਬਲਮ, ਇਨਫੈਕਸ਼ਨ ਤੰਗ ਕਰ ਸਕਦੀ ਹੈ। ਤੇ ਸਭ ਤੋਂ ਜ਼ਰੂਰੀ ਕੀ ਕਰਨਾ ਹੈ ਤੁਸੀਂ? ਮਾਤਾ ਪਿਤਾ ਦੇ ਪੈਰੀਂ ਹੱਥ ਲਗਾਉਣਾ ਹੈ ਤੇ ਜਵਾਰ ਜਾਂ ਮਿੱਠੀ ਰੋਟੀ ਗਾਂ ਨੂੰ ਪਾ ਦੇਣੀ। ਮਿੱਠਾ ਮੰਗਲ ਦਾ ਹੋਇਆ ਤੇ ਗਾਂ ਬੁੱਧ ਤੇ ਸ਼ੁੱਕਰ ਦੀ ਰੋਟੀ ਤੁਸੀਂ ਬਣਾ ਕੇ ਬੁੱਧ ਦੀ ਪਾ ਦੇਣੀ ਹੈ ਗੋਲ ਸਾਈਨ ਵਾਲੀ, ਤੇ ਸਹੀ ਹੋ ਜਾਏਗਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਸ਼ੁੱਕਰ ਦਾ ਰਾਸ਼ੀ ਪਰਿਵਰਤਨ, ਸ਼ੁੱਕਰ 12ਵੇਂ ਖਾਨੇ ਦਾ ਮਾਲਕ ਤੁਹਾਡੇ ਚਲੇ ਗਿਆ 7ਵੇਂ ਸਥਾਨ ਵਿੱਚ, ਨਾਲ ਹੀ ਸ਼ੁੱਕਰ ਤੁਹਾਡੀ ਸੋਚ ਦਾ ਮਾਲਕ, ਪੜ੍ਹਾਈ ਦਾ ਮਾਲਕ ਤੇ ਤੁਹਾਡੇ ਔਲਾਦ ਦਾ ਮਾਲਕ 7ਵੇਂ ਸਥਾਨ ਵਿੱਚ। ਧਨ, ਕੰਮ ਕਾਰ, ਬਿਜ਼ਨਸ, ਪੈਸਾ ਹੋਇਆ ਚੰਗਾ, ਕਿਉਂਕਿ ਬੁੱਧ ਵੀ ਨਾਲ ਹੀ ਹੈ ਤੇ ਬੁੱਧ ਜਦੋਂ ਤੱਕ ਸੂਰਜ ਦੇ ਨਾਲ ਨਹੀਂ ਜਾਂਦਾ ਉਦੋਂ ਤੱਕ ਕਿਸੇ ਨਾ ਕਿਸੇ ਪੇਪਰ ਨੂੰ ਲੈ ਕੇ ਭਾਵੇਂ ਪਰੇਸ਼ਾਨੀ ਹੋਵੇ, ਪਰ ਤੁਹਾਨੂੰ ਉਸ ਦਾ ਹੱਲ ਵੀ ਨਾਲ ਹੀ ਮਿਲ ਜਾਏਗਾ। ਤੇ ਨਾਲ ਕੋਸ਼ਿਸ਼ ਤੁਸੀਂ ਕੀ ਕਰਨੀ ਹੈ, ਬੁੱਧ ਦਾ ਪ੍ਰਭਾਵ ਸ਼ੁਭ ਰਵੇ, ਸ਼ੁੱਕਰ ਵੀ ਉਸ ਦੇ ਨਾਲ ਚੰਗਾ, ਤੁਹਾਡੀ ਸੋਚ ਨੂੰ ਸ਼ੁਭ ਕਰੇ। ਪ੍ਰੇਮ ਸੰਬੰਧਾਂ ਲਈ, ਵਿਆਹ ਲਈ, ਕੰਮ ਕਾਰ ਲਈ ਸਿਤਾਰੇ ਹੋ ਗਏ ਤੁਹਾਡੇ ਚੰਗੇ, ਗ੍ਰਹਿ ਹੋ ਗਏ ਤੁਹਾਡੇ ਚੰਗੇ। ਕੋਈ ਰਿਸ਼ਤਾ ਆ ਰਿਹਾ ਤਾਂ ਤੁਹਾਨੂੰ ਕਰ ਲੈਣਾ ਚਾਹੀਦਾ ਹੈ। ਮੰਗਲੀਕ ਯੋਗ ਜੋ ਟੈਂਪਰੇਰੀ ਤੌਰ ਤੇ ਬਣ ਰਿਹਾ ਹੈ, ਉਸ ਦੀ ਸਥਿਤੀ ਨੂੰ ਸਹੀ ਕਰਨ ਦੇ ਲਈ ਕੀ ਕਰੋ ਤੁਸੀਂ? ਕਦੇ-ਕਦੇ ਧਾਰਮਿਕ ਸਥਾਨ ਤੇ ਗਊਸ਼ਾਲਾ ਹਰਾ ਚਾਰਾ ਦਿੰਦੇ ਰਹੋ ਜਾਂ ਧਾਰਮਿਕ ਸਥਾਨ ਤੇ ਤੁਸੀਂ ਦਹੀਂ ਰੱਖਦੇ ਰਹੋ। ਅਗਲੀ ਰਾਸ਼ੀ ਕੈਂਸਰ ਯਾਨੀ ਕਰਕ ਰਾਸ਼ੀ ਵਾਲੇ। ਕਰਕ ਰਾਸ਼ੀ ਵਾਲਿਆਂ ਦੇ ਲਈ ਜੋ ਸ਼ੁੱਕਰ ਹੈ, ਉਹ ਤੀਸਰੇ ਸਥਾਨ ਦਾ ਮਾਲਕ ਹੈ, ਮਿੱਤਰ ਨਹੀਂ ਹੈ। ਤੀਸਰੇ ਤੇ ਨਾਲ ਚੌਥੇ ਸੁੱਖ ਸਥਾਨ ਦਾ ਮਾਲਕ ਹੈ। ਕਿੱਥੇ ਗਿਆ? ਛੇਵੇਂ ਸਥਾਨ ਤੇ, ਰਾਸ਼ੀ ਤੋਂ ਛੇਵੇਂ ਸਥਾਨ ਤੇ। ਵੈਸੇ ਤੇ ਕੋਈ ਵੀ ਗ੍ਰਹਿ 6ਵੇਂ, 8ਵੇਂ, 12ਵੇਂ ਜਾਵੇ, ਨੁਕਸਾਨ ਹੀ ਨਹੀਂ ਕਰਦਾ, ਪਰ ਇਨਕਮ ਕਿਉਂਕਿ ਛੇਵੇਂ ਸਥਾਨ ਵਿੱਚ ਚਲੇ ਗਈ ਹੈ, ਤਾਂ ਇਨਕਮ ਮਤਲਬ ਕਿ ਪ੍ਰੋਫਿਟ, ਪ੍ਰੋਫਿਟ ਮਤਲਬ ਕਿ ਕਿਸ ਚੀਜ਼ ਤੋਂ ਅਸੀਂ ਡਬਲ ਫਾਇਦਾ ਲੈਣਾ ਚਾਹੁੰਦੇ ਹਾਂ ਜਾਂ ਜਿਸ ਤੋਂ ਘੱਟ, ਤਾਂ ਇਸ ਦੇ ਲਈ ਤੁਸੀਂ ਲੋਨ ਲੈਣ ਬਾਰੇ ਕੋਈ ਸੋਚ ਰਹੇ ਹੋ, ਕਰਜ਼ਾ ਲੈਣ ਬਾਰੇ ਸੋਚ ਰਹੇ ਹੋ, ਪ੍ਰੋਫਿਟ ਜੋ ਤੁਸੀਂ ਸਰਕਾਰੀ ਤੌਰ ਤੇ ਲੈਣ ਬਾਰੇ ਸੋਚ ਰਹੇ ਹੋ ਤਾਂ ਚੰਗਾ ਹੈ, ਪਰ ਉਧਾਰ ਲੈਣ ਤੋਂ ਜ਼ਿਆਦਾ ਬਚੋ, ਕਰਜ਼ੇ ਕਰਕੇ ਕੋਈ ਨਾ ਕੋਈ ਪਰੇਸ਼ਾਨੀ ਆ ਸਕਦੀ ਹੈ, ਠੀਕ ਹੈ। ਦੂਜੀ ਗੱਲ ਇਹ ਆ ਕਿ ਕਿਉਂਕਿ 12ਵੇਂ ਖਾਨੇ ਦੇ ਮਾਲਕ ਨਾਲ ਵੀ ਸ਼ੁੱਕਰ ਬਿਰਾਜਮਾਨ ਹੈ ਤੇ ਮੰਗਲ ਜੋ ਤੁਹਾਡੇ 10ਵੇਂ ਖਾਨੇ ਦਾ, ਪ੍ਰਾਪਰਟੀ ਦਾ ਕੰਮ ਕਰਨ ਵਾਲਿਆਂ ਲਈ ਇਹ ਸਮਾਂ ਬਿਲਕੁਲ ਸਹੀ ਹੈ। ਆਪਣੇ ਇਸ਼ਟ ਨੂੰ ਮੱਥਾ ਟੇਕਣਾ, ਚਿੱਟੀਆਂ ਕਲੀਆਂ ਚੜਾਉਣੀਆਂ, ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖਣਾ ਇਸ ਮਹੀਨੇ, ਇਸ 12 ਫਰਵਰੀ ਤੱਕ ਤੁਹਾਡੇ ਲਈ ਸ਼ੁਭ ਰਹੇਗਾ। ਲੀਓ ਸਿੰਘ ਰਾਸ਼ੀ ਵਾਲੇ। ਸਿੰਘ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਜੋ ਹੈ ਪੰਜਵੇਂ ਸਥਾਨ ਵਿੱਚ ਚਲਾ ਗਿਆ, ਤੀਜੇ ਖਾਨੇ ਦਾ ਮਾਲਕ ਪੰਜਵੇਂ। ਛੋਟੇ ਭਾਈ ਭੈਣ ਨਾਲ ਸੰਬੰਧ ਤੁਹਾਡੇ ਸੁਧਰ ਜਾਣਗੇ, ਹੁਣ ਪਰੇਸ਼ਾਨੀਆਂ ਘਟ ਜਾਣਗੀਆਂ। ਪਿਤਾ ਦੀ ਸਿਹਤ ਥੋੜੀ ਖਰਾਬ ਹੋ ਸਕਦੀ ਹੈ। ਕਾਲਾਪਨ ਤੇਜ਼ੀ 'ਚ ਕੋਈ ਫੈਸਲਾ ਕਰੋਗੇ ਤਾਂ ਉਸ ਦਾ ਨੁਕਸਾਨ ਹੋ ਸਕਦਾ ਹੈ। ਤੇ ਚੰਗਾ ਕੀ ਹੈ? ਚੰਗਾ ਇਹ ਆ ਕਿ ਦੋਸਤ ਮਿੱਤਰ ਰੁੱਸੇ ਹੋਏ ਸੀ, ਪੁਰਾਣੇ ਪ੍ਰੇਮ ਸੰਬੰਧਾਂ ਦੇ ਵਿੱਚ ਤੁਹਾਨੂੰ ਜੋ ਹੈ ਉਸ ਵਿੱਚ ਥੋੜਾ ਜੋ ਮਨ ਮੁਟਾਵ ਸੀ ਉਹ ਠੀਕ ਹੋਣ ਵਾਲਾ ਹੈ। ਵਿਦਿਆਰਥੀਆਂ ਨੇ ਪੜ੍ਹਾਈ ਵਿੱਚ ਥੋੜਾ ਘੱਟ ਧਿਆਨ ਦੇਣਾ ਤੇ ਇਸ ਦੇ ਨਾਲ ਰਿਜ਼ਲਟ ਮਾੜਾ ਹੋਣਾ, ਤਾਂ ਪੜ੍ਹਾਈ 'ਚ ਧਿਆਨ ਜ਼ਿਆਦਾ ਦੇਣਾ ਪਵੇਗਾ, ਜ਼ਿਆਦਾ ਮਿਹਨਤ ਕਰਨੀ ਪਵੇਗੀ। ਵੈਸੇ ਮੰਗਲ ਤੁਹਾਨੂੰ ਭਟਕਣ ਨਹੀਂ ਦੇਗਾ, ਪਰ ਫਿਰ ਵੀ ਸ਼ੁੱਕਰ 10ਵੇਂ ਖਾਨੇ ਦਾ ਮਾਲਕ ਹੈ, ਕਰਮ ਦਾ ਮਾਲਕ ਹੈ, ਤਾਂ ਕਰਮ ਨੂੰ ਸਹੀ ਕਰਨ ਦੇ ਲਈ ਨੀਅਤ ਦੇ ਨਾਲ ਮਿਹਨਤ ਤੇ ਕਰਨੀ ਪਵੇਗੀ। ਤਾਂ ਇਸ ਕਰਕੇ ਜ਼ਿਆਦਾ ਪੜ੍ਹਾਈ ਕਰਨੀ, ਮਿਹਨਤ ਕਰਨੀ, ਲਿਕੁਇਡ ਚੀਜ਼ਾਂ ਦਾ ਸੇਵਨ ਘੱਟ ਕਰਨਾ, ਨਸ਼ੇ ਤੋਂ ਦੂਰੀ ਬਣਾ ਕੇ ਰੱਖਣਾ, ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਤੁਹਾਨੂੰ ਸ਼ੁਭਤਾ ਦੇਵੇਗਾ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲੇ, ਦੇਖੋ ਧਨ ਦਾ ਮਾਲਕ ਤੇ ਨਾਲ ਤੁਹਾਡੀ ਕਿਸਮਤ ਦਾ ਮਾਲਕ ਕਿੱਥੇ ਗਿਆ? ਗਿਆ ਚੌਥੇ ਸਥਾਨ ਵਿੱਚ। ਚੌਥਾ ਸਥਾਨ ਸੁੱਖ ਦਾ। ਸੁੱਖ ਮਤਲਬ ਕਿ ਜਿਸ ਜਗ੍ਹਾ ਤੇ ਘਰ, ਮਕਾਨ, ਗੱਡੀ, ਲਗਜ਼ਰੀ ਚੀਜ਼ਾਂ ਦਾ ਸੁੱਖ ਹੋਏਗਾ। ਗੱਡੀ ਚੇਂਜ ਕਰ ਸਕਦੇ ਹੋ, ਗੱਡੀ ਚੇਂਜ ਦੀ ਪਲੈਨਿੰਗ ਕਰੋਗੇ ਤੁਸੀਂ, ਅੱਛੀ ਗੱਡੀ, ਨਵੀਂ ਗੱਡੀ ਲਈ ਵੀ ਸਿਤਾਰੇ ਤੁਹਾਡੇ ਸ਼ੁਭ ਹੋਏ, ਐਨਰਜੀ ਬਿਲਕੁਲ ਸ਼ੁਭ ਰਹੇਗੀ, ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ। ਸ਼ੁੱਕਰ ਚੌਥੇ ਕਿਸਮਤ ਦਾ ਮਾਲਕ ਸ਼ੁਭ ਫਲ ਹੀ ਦੇਣ ਵਾਲਾ ਹੈ, ਠੀਕ ਹੈ। ਅਗਲੀ ਰਾਸ਼ੀ ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਤੀਜੇ ਸਥਾਨ 'ਚ ਗਿਆ ਸ਼ੁੱਕਰ। ਤੀਜਾ ਖਾਨਾ ਹਿੰਮਤ ਦਾ ਹੈ, ਪਰਾਕਰਮ ਸਥਾਨ ਦਾ, ਭੈਣ ਭਾਈ ਦਾ, ਤੇ ਅੱਠਵੇਂ ਖਾਨੇ ਦਾ ਮਾਲਕ ਵੀ ਹੈ, ਪਰ ਤੁਹਾਡੀ ਰਾਸ਼ੀ ਲਗਨ ਦਾ ਮਾਲਕ ਹੈ, ਨੁਕਸਾਨ ਕੋਈ ਨਹੀਂ ਕਰੇਗਾ। ਹਿੰਮਤ ਨਾਲ ਕੀਤੇ ਕੰਮ ਸਕਸੈਸ ਦੇਣਗੇ। ਛੋਟੇ ਵੱਡੇ ਭਾਈ ਭੈਣ ਦਾ ਸਾਥ ਮਿਲੇਗਾ। ਦੋ ਤਿੰਨ ਦੋਸਤ ਮਿੱਤਰ ਮਿਲ ਕੇ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ ਤਾਂ ਬਿਲਕੁਲ ਕਰੋ, ਕੰਮਕਾਰ ਤੁਹਾਡਾ ਚੱਲਣ ਵਾਲਾ। ਕੋਈ ਨਵਾਂ ਐਡੀਸ਼ਨ ਕਰਨਾ ਚਾਹੁੰਦੇ ਹੋ ਤਾਂ ਸਮਾਂ ਬਿਲਕੁਲ ਬੈਸਟ ਹੈ। ਅੱਗੇ ਜਾ ਕੇ ਮਕਾਨ ਦੁਕਾਨ ਦੀ ਪ੍ਰਾਪਤੀ ਵੀ ਹੋ ਜਾਏਗੀ।
ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ 12ਵੇਂ ਖਾਨੇ ਦਾ ਮਾਲਕ ਕਿੱਥੇ ਬੈਠ ਗਿਆ? ਧਨ ਸਥਾਨ ਵਿੱਚ। ਬਿਜ਼ਨਸ ਦਾ ਮਾਲਕ ਵੀ ਧਨ ਸਥਾਨ 'ਚ ਬੈਠ ਗਿਆ। ਤਾਂ ਕੀ ਹੋਇਆ? ਪੈਸੇ ਲਈ, ਧਨ ਲਈ, ਕੰਮਕਾਰ ਲਈ ਸਿਤਾਰੇ ਹੋ ਗਏ ਸ਼ੁਭ। ਖਰਚੇ ਵੀ ਨਾਲੋਂ ਨਾਲ ਬਣੇ ਰਹਿਣਗੇ ਤੇ ਪੈਸਾ ਵੀ ਨਾਲ ਨਾਲ ਆਏਗਾ ਤੇ ਸੁੱਖ ਸੁਵਿਧਾਵਾਂ ਵਿੱਚ ਵਾਧਾ ਹੋਏਗਾ। ਕੱਪੜੇ ਦੀ ਸ਼ਾਪਿੰਗ ਕਰੋਗੇ ਤੁਸੀਂ ਜਾਂ ਹੋਰ ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ। ਕਹਿ ਸਕਦੇ ਆ ਬਿਜ਼ਨਸ ਕੰਮਕਾਰ ਤੁਹਾਡਾ ਵੀ ਚੰਗਾ ਚੱਲੇਗਾ। ਖਰਚਿਆਂ ਦੇ ਨਾਲ ਨਾਲ ਇਨਕਮ ਵੀ ਅੱਛੀ ਆਏਗੀ, ਤਾਂ ਹੀ ਤੇ ਖਰਚੇ ਕਰਾਂਗੇ ਨਾ। ਪਰ ਕੋਸ਼ਿਸ਼ ਇਹ ਕਰਨੀ ਹੈ ਕਿ ਗਾਂ ਨੂੰ ਰੋਟੀ ਪਾਉਂਦੇ ਰਹਿਣਾ, ਇਹਦਾ 2 ਕਿਲੋ ਆਲੂ ਲੰਗਰ 'ਚ ਦਿੰਦੇ ਰਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ 6ਵੇਂ ਖਾਨੇ ਦਾ ਮਾਲਕ ਤੇ 6ਵੇਂ ਤੋਂ 6ਵੇਂ ਖਾਨੇ ਦਾ ਮਾਲਕ ਆ ਕੇ ਬੈਠ ਗਿਆ ਲਗਨ 'ਚ। ਸਿਹਤ ਦੀ ਪ੍ਰੋਬਲਮ ਦੇਵੇਗਾ, ਸਿਹਤ ਦੀ ਪਰੇਸ਼ਾਨੀ ਦੇਵੇਗਾ, ਪਰਸਨੈਲਿਟੀ ਅੱਛੀ ਹੋ ਜਾਏਗੀ। ਤੁਸੀਂ ਕੋਈ ਤੁਹਾਨੂੰ ਮੋਟਾਪੇ ਦੀ ਟੈਨਸ਼ਨ ਹੋਈ, ਪਰੇਸ਼ਾਨੀ ਹੋਈ ਤੇ ਹੁਣ ਤੁਸੀਂ ਉਸ ਦੀ ਫਿਟਨੈਸ ਲਈ ਤੁਸੀਂ ਕੀਤੀਆਂ ਕੋਸ਼ਿਸ਼ਾਂ, ਆਪਣੇ ਆਪ ਨੂੰ ਸਜਾਉਣ ਦੇ ਕੀਤੇ ਕੰਮ। ਸ਼ੁੱਕਰ ਲਗਨ 'ਚ ਪਰਸਨੈਲਿਟੀ ਅੱਛੀ ਦਿੰਦਾ। ਸੋਸ਼ਲ ਮੀਡੀਆ ਤੇ ਕੰਮ ਕਰਦੇ ਹੋ ਕੋਈ, ਤੁਸੀਂ ਨੈਟ ਨਾਲ ਜੁੜੇ ਹੋਏ, ਨੈਟਵਰਕ ਨਾਲ ਜੁੜੇ ਹੋਏ ਹੋ ਕਿਸੇ ਤਰ੍ਹਾਂ ਦਾ, ਫਿਲਮ ਇੰਡਸਟਰੀ ਜਾਂ ਮਿਊਜ਼ਿਕ ਇੰਡਸਟਰੀ ਵਿੱਚ ਕੰਮ ਕਰਦੇ ਹੋ, ਕੋਈ ਰਿਟਨ ਦਾ ਕੰਮ ਕਰਦੇ ਹੋ, ਕੁਝ ਲਿਖਦੇ ਹੋ ਹਨਾ ਤੁਸੀਂ, ਕਵਿਤਾਵਾਂ, ਸ਼ੇਰੋ ਸ਼ਾਇਰੀ ਕਰਦੇ ਹੋ, ਕੁਝ ਵੀ, ਤਾਂ ਉਹਦੇ ਵਿੱਚ ਤੁਹਾਡਾ ਨੇਮ ਫੇਮ ਵਧਣ ਵਾਲਾ ਹੈ, ਬੜਾ ਅੱਛਾ ਹੋਣ ਵਾਲਾ ਤੁਹਾਡੇ ਲਈ। ਤਾਂ ਕੀ ਕਰਨਾ ਤੁਸੀਂ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ? ਚਿੱਟੀਆਂ ਗਲੀਆਂ ਆਪਣੇ ਇਸ਼ਟ ਦੇ ਚੜਾਉਂਦੇ ਰਹਿਣਾ ਤੇ ਪੀਲੇ ਲੱਡੂ ਧਾਰਮਿਕ ਸਥਾਨ ਤੇ। ਅਗਲੀ ਰਾਸ਼ੀ ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਗਿਆ 12ਵੇਂ ਸਥਾਨ ਵਿੱਚ। ਸ਼ੁੱਕਰ ਤੁਹਾਡੇ 10ਵੇਂ ਖਾਨੇ ਦਾ ਮਾਲਕ 12ਵੇਂ ਸਥਾਨ ਵਿੱਚ ਚਲਾ ਗਿਆ ਤੇ ਕੋਈ ਨੁਕਸਾਨ ਨਹੀਂ ਕਰਨ ਵਾਲਾ। ਨਾਲ ਹੀ ਤੁਹਾਡੀ ਜੋ ਸੋਚ ਹੈ, ਸੋਚ ਦਾ ਮਾਲਕ ਵੀ 12ਵੇਂ ਸਥਾਨ ਵਿੱਚ। 12ਵੇਂ ਸ਼ੁੱਕਰ ਸ਼ੁਭ ਹੁੰਦਾ ਹੈ, ਚੰਗਾ ਹੁੰਦਾ ਹੈ। ਇੱਕ ਸ਼ੁੱਕਰ ਹੀ ਹੈ ਜੋ 12ਵੇਂ ਸ਼ੁਭ ਹੁੰਦਾ ਹੈ। ਮਿੱਤਰ ਨਾਲ ਬੈਠਾ ਜੀ ਬੁੱਧ ਦੇ ਨਾਲ ਤੇ ਬੁੱਧ ਜੋ ਹੈ ਤੁਹਾਡੀ ਕਿਸਮਤ ਦਾ ਮਾਲਕ ਹੈ। ਠੀਕ ਹੈ, ਦੋਨੋਂ ਚੀਜ਼ਾਂ ਖਰਚ ਹੋਈਆਂ ਲੱਗਦੀਆਂ ਨੇ, ਕੁਝ ਕੰਮਾਂ ਕਾਰਾਂ ਦੇ ਅੜਚਨ ਪੈ ਰਹੀ ਹੈ, ਕੁਝ ਪਰੇਸ਼ਾਨੀਆਂ ਤੁਹਾਨੂੰ ਕੰਮ ਡਿਲੇ ਹੋਣ ਦੀ ਵਜ੍ਹਾ ਨਾਲ ਹੋ ਰਹੀਆਂ ਨੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ, ਬਿਲਕੁਲ ਸਿਹਤ ਵੀ ਅੱਛੀ ਹੋ ਜਾਏਗੀ, ਕੰਮਕਾਰ ਵੀ ਅੱਛਾ ਹੋ ਜਾਏਗਾ। ਜਦੋਂ ਤੱਕ ਸੂਰਜ ਲਗਨ ਚ ਹੈ, ਬੁੱਧ ਨਾਲ ਨਹੀਂ ਆ ਜਾਂਦਾ, ਨਵੇਂ ਪੇਪਰ ਤੇ ਸਾਈਨ ਥੋੜਾ ਧਿਆਨ ਨਾਲ ਹੀ ਕਰੋ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਹੋ ਗਿਆ ਬਹੁਤ ਅੱਛਾ। ਕਿਸਮਤ ਦਾ ਮਾਲਕ ਆਪਣੇ ਤੋਂ ਤੀਜੇ ਸਥਾਨ ਵਿੱਚ ਆ ਗਿਆ। ਸੁੱਖ ਸਥਾਨ ਦਾ ਮਾਲਕ ਪਹਿਲਾਂ ਆਪਣੇ ਘਰ ਨੂੰ ਦੇਖ ਰਿਹਾ ਸੀ, ਹੁਣ ਇਨਕਮ ਸਥਾਨ ਵਿੱਚ ਪਹੁੰਚ ਗਿਆ। ਤਾਂ ਇਨਕਮ ਲਈ, ਸੁੱਖਾਂ ਲਈ, ਕਿਸਮਤ ਲਈ, ਸਭ ਲਈ ਸਿਤਾਰੇ ਤੇ ਜੋ ਗ੍ਰਹਿ ਨੇ ਤੁਹਾਡੇ ਹੋ ਗਏ ਸ਼ੁਭ। 12 ਫਰਵਰੀ ਤੱਕ ਹਰ ਚੀਜ਼ ਵਿੱਚ ਵਾਧਾ ਹੀ ਹੋਏਗਾ, ਬਾਣੀ ਚ ਮਿਠਾਸ ਰਵੇਗੀ, ਤਾਂ ਕੰਮਾਂ ਕਾਰਾਂ ਦੀ ਰਫ਼ਤਾਰ ਤੇਜ਼ ਹੋ ਜਾਏਗੀ। ਬਿਜ਼ਨਸ ਅਗਰ ਕਰਦੇ ਹੋ ਤੁਸੀਂ ਕੱਪੜੇ ਦਾ, ਕੁਝ ਆਰਟੀਫਿਸ਼ੀਅਲ ਚੀਜ਼ਾਂ ਦਾ ਬਿਜ਼ਨਸ ਕਰਦੇ ਹੋ, ਜਿੱਦਾਂ ਕਹਿ ਸਕਦੇ ਹਾਂ ਆਰਟੀਫਿਸ਼ੀਅਲ ਜੁਐਲਰੀ ਦਾ ਹਨਾ ਕੰਮ ਕਰਦੇ ਹੋ ਤੁਸੀਂ, ਤਾਂ ਉਹ ਵੀ ਤੁਹਾਡਾ ਕੰਮਕਾਰ ਬੁੱਧ ਨਾਲ ਰਿਲੇਟਡ ਕੱਪੜੇ ਦਾ, ਬੁਟੀਕ ਦਾ, ਬਿਊਟੀਸ਼ੀਅਨ ਦਾ, ਇਹ ਕੰਮ ਤੁਹਾਡੇ ਬੜੇ ਅੱਛੇ ਚੱਲਣ ਵਾਲੇ ਆ। ਦੁਕਾਨਦਾਰੀ ਦੇ ਕੰਮ ਵੀ ਤੁਹਾਡੇ ਬਿਲਕੁਲ ਸਹੀ ਚੱਲਣਗੇ, ਕਿਉਂਕਿ ਬੁੱਧ ਸ਼ੁੱਕਰ ਦੀ ਯੁਤੀ ਕਾਫੀ ਹੱਦ ਤੱਕ ਕਾਫੀ ਅੱਛੀ ਐਨਰਜੀ ਤੁਹਾਨੂੰ ਬਾਣੀ 'ਚ ਸ਼ੁੱਧਤਾ ਦੇ ਦੇਣ ਦੇ ਨਾਲ ਨਾਲ ਬਾਣੀ 'ਚ ਐਕਸਪਰਟ ਵੀ ਕਰੇਗੀ, ਜਿਸ ਰਾਹੀਂ ਤੁਸੀਂ ਅੱਛਾ ਪੈਸਾ ਕਮਾ ਸਕਦੇ ਹੋ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲੇ, ਮੀਨ ਰਾਸ਼ੀ ਵਾਲਿਆਂ ਦੇ ਲਈ ਜੋ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਅਸ਼ਟਮੇਸ਼ ਹੈ, 10ਵੇਂ ਖਾਨੇ 'ਚ ਚਲਾ ਗਿਆ, ਪਿਤਾ ਦੀ ਸਿਹਤ ਖਰਾਬ ਕਰੇਗਾ, ਤਾਂ ਮਾਤਾ ਪਿਤਾ ਦੀ ਸਿਹਤ ਦਾ ਧਿਆਨ ਰੱਖੋ। ਖੰਘ, ਨਜ਼ਲਾ, ਜ਼ੁਕਾਮ ਪਰੇਸ਼ਾਨ ਕਰੇਗਾ। ਰਾਹੂ ਪਹਿਲਾਂ ਤੋਂ ਹੀ ਲਗਨ 'ਚ ਹੈ, ਤੁਹਾਨੂੰ ਆਪ ਨੂੰ ਵੀ ਤੇ ਦੂਜਿਆਂ ਨੂੰ ਵੀ ਪਰੇਸ਼ਾਨ ਕਰ ਸਕਦਾ ਹੈ। ਸ਼ੁੱਕਰ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਈ ਕੁਝ ਜ਼ਿਆਦਾ ਫਾਇਦੇਮੰਦ ਨਹੀਂ ਹੈ, ਪਰ ਫਿਰ ਵੀ ਕਿਉਂਕਿ ਮੰਗਲ ਦੇ ਨਾਲ ਤੀਜੀ ਦ੍ਰਿਸ਼ਟੀ ਨਾਲ ਇਹ ਬ੍ਰਹਿਸਪਤ ਨੂੰ ਦੇਖ ਰਹੇ ਆ ਚਾਰੋਂ ਹੀ ਗ੍ਰਹਿ। ਜਦੋਂ ਇੱਥੋਂ ਮੰਗਲ ਬੁੱਧ ਨਿਕਲੇਗਾ ਤਾਂ ਫਿਰ ਸ਼ੁੱਕਰ ਥੋੜਾ ਜਿਹਾ 9 ਨੰਬਰ ਦਾ ਥੋੜਾ ਆਉਣ ਵਾਲੇ ਕੱਲ ਨੂੰ ਲੈ ਕੇ ਚਿੰਤਾਵਾਂ ਵਧਾਏਗਾ। ਸੱਟ ਚੋਟ, ਐਕਸੀਡੈਂਟ, ਹਾਦਸੇ ਤੋਂ ਬਚੋ, ਠੰਡ ਤੋਂ ਬਚੋ। ਰਾਹੂ ਜੋ ਹੈ ਕਿਹਾ ਨਾ, ਖੰਘ, ਨਜ਼ਲਾ, ਜ਼ੁਕਾਮ ਦੇ ਸਕਦਾ, ਤੇ ਤੱਤੀਆਂ ਚੀਜ਼ਾਂ ਦਾ ਸੇਵਨ ਕਰੋ, ਮੰਗਲ ਨੂੰ ਮਜ਼ਬੂਤ ਕਰੋ, ਕੇਸਰ ਮੱਥੇ ਤੇ ਲਾਓ। 12 ਫਰਵਰੀ ਤੱਕ ਸਿਹਤ ਦਾ ਬਹੁਤ ਧਿਆਨ ਰੱਖੋ। ਠੀਕ ਹੈ ਜੀ, ਇਹ ਸੀ ਸ਼ੁੱਕਰ ਦਾ ਰਾਸ਼ੀ ਪਰਿਵਰਤਨ 12 ਰਾਸ਼ੀਆਂ ਲਈ 12 ਫਰਵਰੀ ਤੱਕ ਕੀ ਪ੍ਰਭਾਵ ਪਾਵੇਗਾ, ਇਸ ਤੇ ਆਪਾਂ ਚਰਚਾ ਕੀਤੀ। ਹੁਣ ਸੁਣੋ 12 ਰਾਸ਼ੀਆਂ ਨੇ ਕੀ ਉਪਾਅ ਕਰਨਾ। ਸਾਰੇ ਰਾਸ਼ੀਆਂ ਲਈ ਉਪਾਅ। 9 ਨੰਬਰ 'ਚ ਗਿਆ ਨਾ ਸ਼ੁੱਕਰ, 9 ਨੰਬਰ ਧਨੂ ਰਾਸ਼ੀ, ਧਨੂ ਮਤਲਬ ਕਿਸਮਤ, ਕਿਸਮਤ ਮਤਲਬ ਬ੍ਰਹਿਸਪਤ। ਬ੍ਰਹਿਸਪਤ ਦੇ ਘਰ 'ਚ ਗਿਆ ਸ਼ੁੱਕਰ, ਤਾਂ ਕੀ ਕਰੋ? ਗਊਸ਼ਾਲਾ ਦੇ ਮੰਦਰ ਵਿੱਚ ਗਊਆਂ ਨੂੰ ਕੁਝ ਨਾ ਕੁਝ ਖਾਣ ਨੂੰ ਦੇ ਕੇ ਆਓ। ਆ ਪੇੜਾ ਵੀ ਦੇ ਸਕਦੇ ਹੋ, ਵਿੱਚ ਹਲਦੀ ਪਾ ਕੇ ਪੇੜਾ ਬਣਾ ਕੇ, ਵਿੱਚ ਥੋੜੀ ਜਿਹੀ ਚਨੇ ਦੀ ਦਾਲ ਪਾ ਕੇ, ਥੋੜੀ ਜਿਹੀ ਹਲਦੀ ਪਾ ਕੇ ਉਸਦਾ ਪੇੜਾ ਬਣਾਓ ਤੇ ਗਾਂ ਨੂੰ ਖਿਲਾ ਦਿਓ। ਅਗਰ ਪਰੇਸ਼ਾਨੀ ਦਵੇ, ਅਗਰ ਸਿਹਤ ਪ੍ਰੋਬਲਮ ਦਵੇ, ਅਗਰ ਲੱਤਾਂ ਬਾਹਾਂ 'ਚ ਦਰਦ ਦਵੇ, ਤਾਂ ਇਸ ਤੋਂ ਬਾਅਦ 18 ਤਰੀਕ ਤੋਂ ਬਾਅਦ ਅਗਰ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਤੁਹਾਨੂੰ ਪਰੇਸ਼ਾਨ ਕਰੇ ਤਾਂ ਤਾਂ ਹੀ ਤੁਸੀਂ ਉਪਾਅ ਕਰਨਾ ਹੈ। ਠੀਕ ਹੈ, 900 ਗ੍ਰਾਮ ਚਰੀ ਲੈ ਕੇ ਗਾਂ ਨੂੰ ਪਾ ਕੇ ਆਓ, ਅੱਛਾ ਹੋ ਜਾਏ। ਇਹ ਸੀ ਸ਼ੁੱਕਰ ਦਾ ਰਾਸ਼ੀ ਪਰਿਵਰਤਨ। ਮੈਨੂੰ ਦਿਓ ਜੀ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।